ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਸਿਆਸੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਆਪੋ ਆਪਣੇ ਨਾਮਜ਼ਦਗੀ ਪੱਤਰ ਭਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇਸੇ ਤਹਿਤ ਆਮ ਆਦਮੀ ਪਾਰਟੀ ਦੇ ਪੰਜਾਬ convener Gurpreet ਸਿੰਘ ਵੜੈਚ ਨੇ ਵੀ ਬਟਾਲਾ ਵਿਧਾਨ ਸਭਾ ਹਲਕੇ ਤੋਂ ਮੰਗਲਵਾਰ ਨੂੰ ਆਪਣਾ ਨਾਮਜ਼ਦਗੀ ਪੱਤਰ ਭਰਿਆ। ਵੜੈਚ ਦੇ ਨਾਲ ਉਹਨਾਂ ਦੀ ਪਤਨੀ ਕੁਲਜੀਤ ਕੌਰ ਵੀ ਮੌਜੂਦ ਸੀ, ਜਿਨ੍ਹਾਂ ਨੇ ਕਵਰਿੰਗ ਉਮੀਦਵਾਰ ਦੇ ਰੂਪ ਵਿੱਚ ਆਪਣਾ ਨਾਮਜ਼ਦਗੀ ਪੱਤਰ ਭਰਿਆ ਹੈ।
ਮੈਂ ਤਾਂ ਇੱਕੋ ਚੀਜ਼ 'ਚ ਵਿਸ਼ਵਾਸ ਕਰਦਾ ਕਿ ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਏ, ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੇ ਸੋਏ। ਰੰਗ ਕਾਲੇ ਵੀ ਉਹਨੇ ਬਣਾਏ ਆ, ਹਰੇ ਵੀ ਤੇ ਨੀਲੇ ਪੀਲੇ ਸਾਰੇ ਉਹਨੇ ਬਣਾਏ। ਰੰਗਾਂ ਦੀ ਵਰਤੋਂ ਜਾਂ ਦੁਰਵਰਤੋਂ ਅਸੀਂ ਆਪਣੀ ਬੁੱਧੀ ਮੁਤਾਬਕ ਕਰਦੇ ਹਾਂ ਜੀ। ਮੈਂ ਉਹਦੇ ਹਰ ਰੰਗ ਵਿੱਚ ਰਾਜ਼ੀ ਹਾਂ, ਹਰ ਰੰਗ 'ਚ ਖੁਸ਼ ਰਹਿੰਦਾ। ਬਟ ਕੱਲ੍ਹ ਇੱਕ ਟੈਕਨੀਕਲ ਪ੍ਰੋਬਲਮ ਛੋਟੀ ਜਿਹੀ ਸੀ ਕਿ ਅਕਾਊਂਟ ਜਿਹੜਾ ਸੀ ਸੇਮ ਡੇ ਦਾ ਸੀ, ਜਿਹੜਾ ਇਲੈਕਸ਼ਨ ਵਾਸਤੇ ਸਪੈਸ਼ਲ ਅਕਾਊਂਟ ਖੋਲ੍ਹਣਾ ਪੈਂਦਾ। ਪਿੱਛੇ ਛੁੱਟੀਆਂ ਆ ਗਈਆਂ ਸੀ, ਸੰਡੇ ਨਹੀਂ ਸੀ ਮਿਲ ਸਕਿਆ, ਉਦੋਂ ਪਹਿਲਾਂ ਲੋਹੜੀ ਮਾਘੀ ਕਰਕੇ ਵੀ ਲੇਟ ਹੋ ਗਏ ਸੀ। ਤੇ ਕੱਲ੍ਹ ਅੱਜ ਇੱਕ ਗੈਪ ਪੈ ਗਿਆ ਇੱਕ ਦਿਨ ਦਾ, ਅੱਜ ਸਾਰੇ ਕਾਗਜ਼ ਠੀਕ ਸੀ ਔਰ ਜੀ ਜਮ੍ਹਾਂ ਕਰਾਤੇ ਜੀ। ਹਾਂਜੀ, ਬੌਖਲਾਹਟ ਵਿੱਚ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ। ਇਹ ਮੋਦੀ ਨਾਲੋਂ ਤਾਂ ਜ਼ਿਆਦਾ ਸਟਰੋਂਗ ਤਾਂ ਨਹੀਂ ਹੈਗੇ ਜੀ। ਮੋਦੀ ਛਾਲਾਂ ਮਾਰ ਮਾਰ ਕਹਿੰਦਾ ਸੀ ਇਸ ਵਾਰ ਕੇਜਰੀਵਾਲ ਕਾ ਸਫਾਇਆ ਕਰ ਦੇਂਗੇ, ਤੇ ਤਿੰਨ ਸੀਟਾਂ ਤੇ ਸਬਰ ਕਰਨਾ ਪਿਆ ਸੀ ਤੇ ਕਾਂਗਰਸ ਨੂੰ ਆਂਡੇ ਹੀ ਛਕਣੇ ਪਏ ਸੀ, ਬਿਲਕੁਲ ਜ਼ੀਰੋ ਆਇਆ ਸੀ ਉਹਨਾਂ ਦਾ। ਮੋਦੀ ਸਾਹਿਬ ਨੇ ਮਜ਼ਾਕ ਕੀਤਾ ਸੀ ਕਿ ਜਦੋਂ ਸਾਡੀਆਂ ਚਾਰ ਸੀਟਾਂ ਆਈਆਂ ਸੀ ਨਾ ਲੋਕ ਸਭਾ 'ਚ, ਜਿਹੜੀ ਐਮਪੀਜ਼ ਨੂੰ ਬੱਸ ਲੈਣ ਆਉਂਦੀ ਤੇ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਬੱਸ ਦੀ ਲੋੜ ਨਹੀਂ, ਇਹ ਤਾਂ ਚਾਰ ਹੈ, ਆਟੋ ਮੇ ਆ ਜਾਇਆ ਕਰੇਂਗੇ। ਫਿਰ ਉਹਦਾ ਜਦੋਂ ਵਿਧਾਨ ਸਭਾ ਦਿੱਲੀ ਦੇ ਵਿੱਚ ਤਿੰਨ ਸੀਟਾਂ ਆਈਆਂ, ਫਿਰ ਸਾਡੇ ਬੰਦਿਆਂ ਨੇ ਵੀ ਕਿਹਾ ਸੀ ਵੀ ਇਹਨਾਂ ਦੀ ਹੁਣ ਆਟੋ ਦੀ ਵੀ ਲੋੜ ਨਹੀਂ, ਸਕੂਟਰ ਤੇ ਆ ਜਾਇਆ ਕਰਨਗੇ ਤਿੰਨੇ। ਸੋ ਇਹ ਸਮਾਂ ਜਵਾਬ ਦਿੰਦਾ ਹੁੰਦਾ। ਸੋ ਦਮਗਜੇ ਮਾਰਨੇ ਜਾਂ ਆਪਣੀ ਹਸਤੀ ਤੋਂ ਵੱਡੀ ਗੱਲ ਕਰਨੀ, ਕਿਸੇ ਨੂੰ ਕੋਈ ਰੋਕ ਨਹੀਂ ਸਕਦਾ, ਆਪਣੀ ਆਪਣੀ ਸਮਝ ਹੁੰਦੀ ਹੈ।